ਕਸ਼ੇਤਰੀਯ ਸ਼੍ਰੀ ਗਾਂਧੀ ਆਸ਼ਰਮ ਕੁਈਨਜ਼ ਰੋਡ ਵਿਖੇ ਮਹਾਤਮਾ ਗਾਂਧੀ ਜੀ ਦਾ 155ਵਾਂ ਜਨਮ ਦਿਵਸ ਆਸ਼ਰਮ ਦੇ ਕਰਮਚਾਰੀਆਂ ਵੱਲੋਂ ਮਨਾਇਆ ਗਿਆ। ਇਸ ਮੌਕੇ ਆਸ਼ਰਮ ਦੇ ਟਰੱਸਟੀ ਡਾਕਟਰ ਇੰਦਰਪਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਮਹਾਤਮਾ ਗਾਂਧੀ ਜੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਅਤੇ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ ਅਤੇ ਖਾਦੀ ਨੂੰ ਪ੍ਰਫੁੱਲਿਤ ਕਰਨ ਲਈ ਆਖਿਆ। ਕਮੇਟੀ ਮੈਂਬਰ ਸਤਿਆਪਾਲ ਸਿੰਘ, ਅਸ਼ੋਕ ਕੁਮਾਰ, ਦਿਨੇਸ਼ ਪਾਂਡੇ, ਵਿਪਿਤ ਰਾਮ, ਸ਼ਾਲੀਗ੍ਰਾਮ, ਸ਼ਾਮ ਲਾਲ, ਰਾਮੇਸ਼ਵਰ ਯਾਦਵ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਅੱਜ ਸ਼੍ਰੀ ਕੇ ਕਸ਼ੇਤਰੀ ਸ਼੍ਰੀ ਗਾਂਧੀ ਆਸ਼ਰਮ ਅੰਮ੍ਰਿਤਸਰ ਵੱਲੋਂ ਮਹਾਤਮਾ ਗਾਂਧੀ ਜੀ ਦਾ ਜਿਹੜਾ 155ਵਾਂ ਜਨਮ ਦਿਨ ਹੈ, ਉਹ ਮਨਾਇਆ ਗਿਆ। ਅੱਜ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੇ ਇਹਨਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਗਾਂਧੀ ਜੀ ਦਾ ਸੰਦੇਸ਼ ਸੀਗਾ ਵੀ ਜਿਹੜਾ ਅਹਿੰਸਾ ਦੇ ਉਹ ਖਿਲਾਫ ਸੀਗੇ ਤੇ ਅਹਿੰਸਾ ਜਿਹੜੀ ਅਹਿੰਸਾਵਾਦੀ ਸੀਗੇ, ਉਹ ਹਿੰਸਾ ਦੇ ਖਿਲਾਫ ਸੀਗੇ ਔਰ ਆਪਣਾ ਜਿਹੜਾ ਸਾਰਾ ਜੀਵਨ ਜਿਹੜਾ ਦੇਸ਼ ਦੀ ਆਜ਼ਾਦੀ ਵਾਸਤੇ ਉਹਨਾਂ ਲਗਾ ਦਿੱਤਾ। ਅੱਜ ਦੇ ਯੁਵਾ ਨੂੰ ਇਹ ਮੈਸੇਜ ਹੈ ਵੀ ਜਿਹੜੇ ਯੁਵਾ ਨੇ ਉਹ ਮਹਾਤਮਾ ਗਾਂਧੀ ਜੀ ਦੀ ਨੀਤੀ ਚੱਲਣ ਔਰ ਦੇਸ਼ ਦੀ ਆਜ਼ਾਦੀ, ਜਿਹੜਾ ਆਜ਼ਾਦ ਹੋਇਆ ਸਾਡਾ ਦੇਸ਼, ਉਹਨੂੰ ਆਜ਼ਾਦੀ ਨੂੰ ਜਿਹੜਾ ਬਰਕਰਾਰ ਰੱਖਣ, ਨਸ਼ਿਆਂ ਤੋਂ ਗੁਰੇਜ਼ ਕਰਨ।
आज गांधी जी की 155वीं क्या नाम है जन्म दिवस पर गांधी आश्रम की तरफ से और यहाँ के कर्मचारी और समस्त देशवासियों को शुभकामनाएं। गांधी जी के बताए गए मार्ग का हमें अनुसरण करना चाहिए और उन्होंने जो देश को आज़ादी में अपना बलिदान दिया, आज हम उनको श्रद्धांजलि सुमन अर्पित कर रहे हैं।
ਅੱਜ ਪੂਰੇ ਭਾਰਤ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਨਮ ਦਿਹਾੜਾ ਮਨਾਇਆ ਗਿਆ। ਉੱਥੇ ਹੀ ਅੰਮ੍ਰਿਤਸਰ ਦੇ ਕੁਈਨਜ਼ ਰੋਡ ਵਿਖੇ ਸਥਿਤ ਗਾਂਧੀ ਆਸ਼ਰਮ ਵਿਖੇ ਵੀ ਟਰੱਸਟੀਆਂ ਵੱਲੋਂ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਤੇ ਨਾਲ ਹੀ ਉਹਨਾਂ ਵੱਲੋਂ ਜ਼ੋਰ ਦਿੱਤਾ ਗਿਆ ਕਿ ਖਾਦੀ ਪਹਿਨਣ, ਖਾਦੀ ਖਰੀਦਣ ਤੇ ਖਾਦੀ ਦੇ ਨਾਲ ਜੁੜਨ ਤਾਂ ਜੋ ਦੇਸ਼ ਉੱਨਤੀ ਕਰ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।